ਸਤਿ ਸ੍ਰੀ ਅਕਾਲ ਜੀ, ਪੰਜਾਬੀ ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ ਹੈ। ਮੈਂ ਹਰਪ੍ਰੀਤ ਸਿੰਘ ਗਿੱਲ। ਆਓ ਇੱਕ ਨਜ਼ਰ ਮਾਰਦੇ ਹਾਂ ਹੁਣ ਤੱਕ ਦੀਆਂ ਖਾਸ ਸੁਰਖੀਆਂ ਤੇ। ਜੰਮੂ ਵਿੱਚ ਫੌਜ ਦੇ ਵਾਹਨ ਉੱਤੇ ਅੱਤਵਾਦੀ ਹਮਲਾ, ਇਲਾਕੇ ਵਿੱਚ ਸਰਚ ਆਪਰੇਸ਼ਨ ਜਾਰੀ। ਕਾਂਗਰਸ ਦੇ ਸੀਨੀਅਰ ਨੇਤਾ ਰਾਹੁਲ ਗਾਂਧੀ ਨੇ ਕੀਤਾ ਹੜ੍ਹ ਪ੍ਰਭਾਵਿਤ ਅਸਾਮ ਦਾ ਦੌਰਾ, ਹੜ੍ਹ ਪ੍ਰਭਾਵਿਤ ਲੋਕਾਂ ਨਾਲ ਕੀਤੀ ਮੁਲਾਕਾਤ। ਕਾਂਗਰਸ ਦੇ ਆਗੂ ਨੇ ਰਾਹੁਲ ਗਾਂਧੀ ਨੂੰ ਸਥਿਤੀ ਦੀ ਦਿੱਤੀ ਜਾਣਕਾਰੀ। ਮੁੰਬਈ ਵਿੱਚ ਭਾਰੀ ਮੀਂਹ ਕਾਰਨ ਆਮ ਜਨਜੀਵਨ ਪ੍ਰਭਾਵਿਤ। ਮੁੰਬਈ ਵਿੱਚ 300 ਮਿਲੀਮੀਟਰ ਮੀਂਹ ਦਰਜ ਕੀਤਾ ਗਿਆ। ਮੀਂਹ ਕਾਰਨ ਸੜਕਾਂ ਉੱਤੇ ਭਰਿਆ ਪਾਣੀ, ਸਕੂਲ ਕਾਲਜ ਰਹੇ ਬੰਦ। ਤੇ ਹੁਣ ਖਬਰਾਂ ਵਿਸਤਾਰ ਨਾਲ। ਜੰਮੂ ਕਸ਼ਮੀਰ ਤੋਂ ਇੱਕ ਵੱਡੀ ਖਬਰ ਸਾਹਮਣੇ ਆਈ ਹੈ। ਮਿਲੀ ਜਾਣਕਾਰੀ ਮੁਤਾਬਿਕ ਜੰਮੂ ਦੇ ਕਠੂਆ ਵਿੱਚ ਫੌਜ ਦੇ ਵਾਹਨ ਉੱਤੇ ਅੱਤਵਾਦੀ ਹਮਲਾ ਹੋਇਆ ਹੈ। ਫੌਜ ਵੱਲੋਂ ਇਲਾਕੇ ਵਿੱਚ ਸਰਚ ਆਪਰੇਸ਼ਨ ਜਾਰੀ ਹੈ। ਲੋਕ ਸਭਾ ਵਿੱਚ ਵਿਰੋਧੀ ਧਿਰ ਦੇ ਨੇਤਾ ਰਾਹੁਲ ਗਾਂਧੀ ਨੇ ਕਿਹਾ ਕਿ ਉਹ ਅਸਾਮ ਦੇ ਲੋਕਾਂ ਦੇ ਨਾਲ ਨੇ ਤੇ ਸੰਸਦ ਵਿੱਚ ਉਹਨਾਂ ਦੇ ਸਿਪਾਹੀ ਨੇ। ਉਹਨਾਂ ਨੇ ਕੇਂਦਰ ਤੋਂ ਸੂਬੇ ਨੂੰ ਤੁਰੰਤ ਹਰ ਸੰਭਵ ਮਦਦ ਮੁਹੱਈਆ ਕਰਵਾਉਣ ਦੀ ਬੇਨਤੀ ਕੀਤੀ ਹੈ। ਰਾਹੁਲ ਗਾਂਧੀ ਨੇ ਅਸਾਮ ਵਿੱਚ ਇੱਕ ਹੜ੍ਹ ਰਾਹਤ ਕੈਂਪ ਦਾ ਦੌਰਾ ਕਰਨ ਤੋਂ ਬਾਅਦ ਐਕਸ ਉੱਤੇ ਇੱਕ ਪੋਸਟ ਵਿੱਚ ਲਿਖਿਆ ਕਿ ਉਹ ਅਸਾਮ ਦੇ ਲੋਕਾਂ ਦੇ ਨਾਲ ਨੇ, ਉਹ ਸੰਸਦ ਵਿੱਚ ਉਹਨਾਂ ਦੇ ਸਿਪਾਹੀ ਨੇ। ਰਾਹੁਲ ਗਾਂਧੀ ਨੇ ਕਿਹਾ ਕਿ ਅਸਾਮ ਵਿੱਚ ਹੜ੍ਹਾਂ ਕਾਰਨ ਹੋਈ ਭਾਰੀ ਤਬਾਹੀ ਨੂੰ ਵੇਖ ਕੇ ਦਿਲ ਕੰਬ ਜਾਂਦਾ ਹੈ, ਜਿਸ ਨੇ ਸਾਡੇ ਤੋਂ 8 ਸਾਲ ਦੇ ਅਵਿਨਾਸ਼ ਵਰਗੇ ਮਾਸੂਮ ਬੱਚੇ ਨੂੰ ਖੋਹ ਲਿਆ। ਸੂਬੇ ਭਰ ਦੇ ਦੁਖੀ ਪਰਿਵਾਰਾਂ ਦੇ ਨਾਲ ਉਹਨਾਂ ਹਮਦਰਦੀ ਪ੍ਰਗਟਾਈ ਹੈ। ਅਵਿਨਾਸ਼ ਅਤੇ ਉਸ ਦਾ ਪਿਤਾ ਗੁਹਾਟੀ ਸ਼ਹਿਰ ਵਿੱਚ ਸਕੂਟਰ ਦੀ ਸਵਾਰੀ ਕਰਦੇ ਹੋਏ ਇੱਕ ਖੁੱਲ੍ਹੇ ਨਾਲੇ ਵਿੱਚ ਡਿੱਗ ਪਏ ਸਨ। ਇਸ ਹਾਦਸੇ ਵਿੱਚ ਉਸ ਦਾ ਪਿਤਾ ਵਾਲ-ਵਾਲ ਬਚ ਗਿਆ, ਪਰ ਬੱਚੇ ਦੀ ਲਾਸ਼ 3 ਦਿਨਾਂ ਬਾਅਦ ਐਤਵਾਰ ਨੂੰ 4 ਕਿਲੋਮੀਟਰ ਦੂਰ ਇੱਕ ਨਾਲੇ ਵਿੱਚੋਂ ਬਰਾਮਦ ਹੋਈ ਸੀ। ਰਾਹੁਲ ਗਾਂਧੀ ਨੇ ਕਿਹਾ ਕਿ ਅਸਾਮ ਕਾਂਗਰਸ ਦੇ ਨੇਤਾਵਾਂ ਨੇ ਉਹਨਾਂ ਨੂੰ ਜ਼ਮੀਨੀ ਸਥਿਤੀ ਤੋਂ ਜਾਣੂ ਕਰਵਾਇਆ ਕਿ 24 ਲੱਖ ਤੋਂ ਵੱਧ ਲੋਕ ਇਸ ਹੜ੍ਹ ਦੇ ਨਾਲ ਪ੍ਰਭਾਵਿਤ ਹੋਏ ਨੇ। 53,000 ਤੋਂ ਵੱਧ ਲੋਕ ਬੇਘਰ ਹੋਏ ਨੇ ਤੇ 60 ਤੋਂ ਵੱਧ ਲੋਕਾਂ ਦੀ ਹੁਣ ਤੱਕ ਮੌਤ ਹੋ ਚੁੱਕੀ ਹੈ। ਉਹਨਾਂ ਕਿਹਾ ਕਿ ਇਹ ਗਿਣਤੀ ਭਾਜਪਾ ਦੀ ਡਬਲ ਇੰਜਨ ਸਰਕਾਰ ਦੇ ਗੰਭੀਰ ਅਤੇ ਮਾੜੇ ਪ੍ਰਬੰਧ ਨੂੰ ਦਰਸਾਉਂਦੀ ਹੈ, ਜੋ ਹੜ੍ਹ ਮੁਕਤ ਅਸਾਮ ਦੇ ਵਾਅਦੇ ਦੇ ਨਾਲ ਸੱਤਾ ਵਿੱਚ ਆਈ ਸੀ। ਉਹਨਾਂ ਨੇ ਸੂਬੇ ਭਰ ਦੇ ਬੇਘਰ ਹੋਏ ਲੋਕਾਂ ਦੇ ਕੈਂਪ ਦਾ ਵੀ ਦੌਰਾ ਕੀਤਾ ਅਤੇ ਉਹਨਾਂ ਦੇ ਨਾਲ ਗੱਲਬਾਤ ਕੀਤੀ। ਦੇਸ਼ ਦੇ ਜ਼ਿਆਦਾਤਰ ਸੂਬਿਆਂ ਵਿੱਚ ਇਸ ਸਮੇਂ ਮੂਸਲਾਧਾਰ ਮੀਂਹ ਦਾ ਕਹਿਰ ਵੇਖਣ ਨੂੰ ਮਿਲ ਰਿਹਾ ਹੈ, ਜਿਸ ਕਾਰਨ ਸੜਕਾਂ ਗਲੀਆਂ ਪਾਣੀ ਨਾਲ ਭਰ ਗਈਆਂ ਨੇ। ਮੁੰਬਈ ਵਿੱਚ ਮੂਸਲਾਧਾਰ ਮੀਂਹ ਕਾਰਨ ਆਮ ਜਨਜੀਵਨ ਠੱਪ ਹੋ ਗਿਆ। ਇਸ ਕਾਰਨ ਰੇਲ ਅਤੇ ਜਹਾਜ਼ ਸੇਵਾਵਾਂ ਦਾ ਸੰਚਾਲਨ ਵੀ ਪ੍ਰਭਾਵਿਤ ਹੋਇਆ। ਵਿਦਿਆਰਥੀਆਂ ਨੂੰ ਕਿਸੇ ਵੀ ਤਰ੍ਹਾਂ ਦੀ ਪਰੇਸ਼ਾਨੀ ਤੋਂ ਬਚਾਉਣ ਲਈ ਸਕੂਲਾਂ ਕਾਲਜਾਂ ਵਿੱਚ ਅੱਜ ਛੁੱਟੀ ਰਹੀ। ਮੁੰਬਈ ਵਿੱਚ 300 ਮਿਲੀਮੀਟਰ ਮੀਂਹ ਦਰਜ ਕੀਤਾ ਗਿਆ। BMC ਦੇ ਬੁਲਾਰੇ ਨੇ ਕਿਹਾ ਕਿ ਭਾਰਤ ਮੌਸਮ ਵਿਭਾਗ ਨੇ ਮੁੰਬਈ ਵਿੱਚ ਭਾਰੀ ਤੋਂ ਬਹੁਤ ਭਾਰੀ ਮੀਂਹ ਦੀ ਭਵਿੱਖਬਾਣੀ ਵੀ ਕੀਤੀ ਹੈ।
ਗੁਆਂਢੀ ਸ਼ਹਿਰ ਥਾਣੇ ਦੇ ਵਿਚਕਾਰ ਮੁੱਖ ਰੇਲ ਮਾਰਗ ਦੀ ਫਾਸਟ ਲਾਈਨ ਉੱਤੇ ਕਈ ਥਾਵਾਂ ਉੱਤੇ ਪਾਣੀ ਭਰ ਜਾਣ ਕਾਰਨ ਰੇਲ ਸੇਵਾਵਾਂ ਕੁਝ ਪ੍ਰਮੁੱਖ ਸਟੇਸ਼ਨਾਂ ਉੱਤੇ ਮੁਸਾਫਰਾਂ ਦੀ ਭਾਰੀ ਭੀੜ ਰਹੀ। ਲੋਕਾਂ ਨੂੰ ਜ਼ਰੂਰੀ ਨਾ ਹੋਣ ਤੇ ਰੇਲ ਸੇਵਾਵਾਂ ਦੀ ਵਰਤੋਂ ਕਰਨ ਤੋਂ ਬਚਣ ਲਈ ਕਿਹਾ ਗਿਆ। ਸੂਤਰਾਂ ਨੇ ਦੱਸਿਆ ਕਿ ਮੋਹਲੇ ਧਰਮੀ ਅਤੇ ਘੱਟ ਵਿਜ਼ੀਬਿਲਟੀ ਕਾਰਨ ਮੁੰਬਈ ਏਅਰਪੋਰਟ ਉੱਤੇ ਰਨਵੇ ਦਾ ਸੰਚਾਲਨ ਐਤਵਾਰ ਅਤੇ ਸੋਮਵਾਰ ਦੀ ਦਰਮਿਆਨੀ ਰਾਤ ਨੂੰ 2:22 ਤੋਂ 3:40 ਤੱਕ ਮੁਅੱਤਲ ਕਰ ਦਿੱਤਾ ਗਿਆ ਸੀ ਅਤੇ 27 ਉਡਾਨਾਂ ਨੂੰ ਡਾਇਵਰਟ ਕੀਤਾ ਗਿਆ। ਉਹਨਾਂ ਦੱਸਿਆ ਕਿ ਫਲਾਈਟਾਂ ਨੂੰ ਅਹਿਮਦਾਬਾਦ, ਹੈਦਰਾਬਾਦ, ਇੰਦੌਰ ਆਦਿ ਸ਼ਹਿਰਾਂ ਵੱਲ ਮੋੜ ਦਿੱਤਾ ਗਿਆ। ਨਗਰ ਨਿਗਮ ਨੇ ਲੋਕਾਂ ਨੂੰ ਅਫਵਾਹਾਂ ਉੱਤੇ ਧਿਆਨ ਨਾ ਦੇਣ ਅਤੇ ਐਮਰਜੈਂਸੀ ਮਦਦ ਲਈ ਹੈਲਪਲਾਈਨ ਨੰਬਰ ਉੱਤੇ ਕਾਲ ਕਰਨ ਦੀ ਅਪੀਲ ਕੀਤੀ ਹੈ। ਕਿਸਾਨ ਜਥੇਬੰਦੀਆਂ ਵੱਲੋਂ ਆਪਣੀਆਂ ਵੱਖ-ਵੱਖ ਮੰਗਾਂ ਨੂੰ ਲੈ ਕੇ ਲੰਬੇ ਸਮੇਂ ਤੋਂ ਸੰਘਰਸ਼ ਕੀਤਾ ਜਾ ਰਿਹਾ ਹੈ ਤੇ ਉਹਨਾਂ ਦੇ ਵੱਲੋਂ ਵੱਖ-ਵੱਖ ਢੰਗ ਦੇ ਨਾਲ ਆਪਣਾ ਰੋਸ ਜ਼ਾਹਰ ਕੀਤਾ ਜਾ ਚੁੱਕਿਆ ਹੈ। ਮੰਗਾਂ ਨੂੰ ਲਾਗੂ ਕਰਵਾਉਣ ਲਈ 13 ਫਰਵਰੀ ਤੋਂ ਦਿੱਲੀ ਕੂਚ ਦੇਸ਼ ਦੀਆਂ 200 ਦੇ ਕਰੀਬ ਜਥੇਬੰਦੀਆਂ ਵੱਲੋਂ ਸ਼ੁਰੂ ਕੀਤਾ ਗਿਆ ਸੀ ਅਤੇ ਸਰਕਾਰ ਵੱਲੋਂ ਭਾਰੀ ਰੋਕਾਂ ਲਗਾ ਕੇ ਰਸਤੇ ਰੋਕੇ ਜਾਣ ਤੋਂ ਬਾਅਦ ਅੱਜ 146ਵੇਂ ਦਿਨ ਵਿੱਚ ਵੱਖ-ਵੱਖ ਥਾਵਾਂ ਉੱਤੇ ਧਰਨੇ ਮੁਜ਼ਾਹਰੇ ਜਾਰੀ ਨੇ। ਕਿਸਾਨਾਂ ਦੇ ਵੱਲੋਂ 13 ਸੂਬਿਆਂ ਦੇ ਵਿੱਚ ਗੈਰ ਭਾਜਪਾਈ ਸੰਸਦ ਮੈਂਬਰਾਂ ਨੂੰ ਕਿਸਾਨ ਸੰਘਰਸ਼ ਸੰਬੰਧੀ ਮੰਗ ਪੱਤਰ ਅੱਜ ਦਿੱਤੇ ਗਏ। ਅੰਮ੍ਰਿਤਸਰ ਵਿੱਚ ਵੱਡੀ ਗਿਣਤੀ ਵਿੱਚ ਕਿਸਾਨ ਸੰਸਦ ਮੈਂਬਰ ਗੁਰਜੀਤ ਸਿੰਘ ਔਜਲਾ ਦੀ ਰਿਹਾਇਸ਼ ਵਿਖੇ ਉਹਨਾਂ ਨੂੰ ਮੰਗ ਪੱਤਰ ਦੇਣ ਲਈ ਪਹੁੰਚੇ। ਇਸ ਮੌਕੇ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਨੇ ਦੱਸਿਆ ਕਿ ਅੰਮ੍ਰਿਤਸਰ ਵਿਖੇ ਸੰਸਦ ਮੈਂਬਰ ਗੁਰਜੀਤ ਸਿੰਘ ਔਜਲਾ ਦੇ ਘਰ ਅੱਗੇ ਹਜ਼ਾਰਾਂ ਕਿਸਾਨ ਮਜ਼ਦੂਰ ਮੰਗ ਪੱਤਰ ਦੇਣ ਲਈ ਪਹੁੰਚੇ, ਪਰ ਸੰਸਦ ਮੈਂਬਰ ਘਰ ਵਿੱਚ ਮੌਜੂਦ ਨਹੀਂ ਸੀ, ਜਿਸ ਉੱਤੇ ਉਹਨਾਂ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ। ਇਸ ਮੌਕੇ ਸੰਸਦ ਗੁਰਜੀਤ ਔਜਲਾ ਦੇ ਪਰਿਵਾਰਕ ਮੈਂਬਰਾਂ ਨੇ ਕਿਸਾਨਾਂ ਤੋਂ ਮੰਗ ਪੱਤਰ ਲਿਆ।
ਦੇਖੋ, ਅੱਜ ਕਿਸਾਨ ਮਜ਼ਦੂਰ ਮੋਰਚਾ SKM ਗੈਰ ਰਾਜਨੀਤਿਕ ਵੱਲੋਂ ਪੂਰੇ ਦੇਸ਼ ਭਰ ਦੇ ਵਿੱਚ ਲਗਭਗ 13 ਸੂਬਿਆਂ ਦੇ ਵਿੱਚ ਮੰਗ ਪੱਤਰ ਜਿਹੜੇ NDA ਦਾ ਗੱਠਜੋੜ ਆ ਉਹਨੂੰ ਤੇ ਇਹਦੋਂ ਗਾਂਹ ਇੰਡੀਆ ਗੱਠਜੋੜ ਉਹਨੂੰ ਦਿੱਤੇ ਗਏ ਆ, ਭਾਜਪਾ ਦੇ 240 ਐਮਪੀਆਂ ਨੂੰ ਛੱਡ ਕੇ। ਪੰਜਾਬ ਵਿੱਚ ਤੁਹਾਨੂੰ ਪਤਾ ਭਾਜਪਾ ਦਾ ਕੋਈ ਐਮਪੀ ਨਹੀਂ ਹੈਗਾ, ਕਾਂਗਰਸੀ ਆਮ ਜਾਂ ਇੱਕ ਦੋ ਆਜ਼ਾਦ ਨੇ ਔਰ ਇੱਕ ਅਕਾਲੀ ਦਲ ਦਾ ਐਮਪੀ ਆ, ਉਹਨਾਂ ਨੂੰ ਮੰਗ ਪੱਤਰ ਦਿੱਤੇ ਗਏ ਨੇ। ਤੋ ਇਸ ਤਰੀਕੇ ਨਾਲ ਪੂਰੇ ਦੇਸ਼ ਭਰ ਵਿੱਚ ਮੰਗ ਪੱਤਰ ਦਾ ਸਿਲਸਿਲਾ ਸੀ ਦਿੱਤਾ। ਮੰਗ ਪੱਤਰ ਦੇ ਵਿੱਚ ਜਿਹੜੀ 2 ਪੇਜਾਂ ਦੀ ਚਿੱਠੀ ਹੈਗੀ ਆ, ਉਹਦੀ ਜਿਹੜੀ ਲੈਟਰ ਲੱਗੀ ਹੋਈ ਆ, ਉਹ ਲੈਟਰ ਇਹ ਕਹਿ ਰਹੀ ਆ ਵੀ ਜੋ ਕੁਝ ਸਾਡੇ ਨਾਲ ਬਾਰਡਰਾਂ ਤੇ ਹੋਇਆ, ਵੀ ਪਹਿਲਾਂ 378 ਦਿਨ ਸਾਡਾ ਮੋਰਚਾ ਚੱਲਿਆ, ਉਸ ਮੋਰਚੇ ਦੇ ਵਿੱਚ ਮੋਦੀ ਸਰਕਾਰ ਨੇ ਕਮਿਟਮੈਂਟ ਕੀਤੀ, ਚਿੱਠੀ ਲਿਖੀ ਸਾਨੂੰ ਵੀ MSP legal guarantee ਕਾਨੂੰਨ ਬਣਾਵਾਂਗੇ, ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਦੇ ਸਿਰ ਤੋਂ ਜਿਹੜਾ ਵਾ ਕਰਜ਼ਾ ਮਾਫ 2014 'ਚ ਮੋਦੀ ਸਾਹਿਬ ਨੇ ਕਹਿਤਾ ਸੀ। ਉਸ ਚਿੱਠੀ ਵਿੱਚ ਸ਼ਹੀਦ ਪਰਿਵਾਰ ਨੂੰ ਮੁਆਵਜ਼ਾ, ਨੌਕਰੀਆਂ, ਸ਼ਹੀਦਾਂ ਦਾ ਸਮਾਰਕ, ਯੂਪੀ ਸਰਕਾਰ ਨੇ ਲਖੀਮਪੁਰ ਖੀਰੀ ਦਾ ਇਨਸਾਫ ਦੇਣ ਦੀ ਮੰਗ ਕੀਤੀ ਸੀ। ਉਦੋਂ ਵੱਖ-ਵੱਖ ਥਾਵਾਂ ਤੇ ਇੱਕ ਦਿਨ ਦੋ ਦਿਨ ਕਰਕੇ ਪ੍ਰੋਗਰਾਮ ਕਿਸਾਨ 2 ਸਾਲ ਭਰ ਕਰਦੇ ਰਹੇ। ਜਦੋਂ ਉਹਨਾਂ ਨੇ ਵੇਖਿਆ ਵੀ ਸਰਕਾਰ ਸਾਡੀ ਗੱਲ ਨਹੀਂ ਮੰਨੂਗੀ, ਫਿਰ ਦੁਬਾਰਾ ਦਿੱਲੀ ਅੰਦੋਲਨ ਦੋਵਾਂ ਫੋਰਮਾਂ ਵੱਲੋਂ ਸ਼ੁਰੂ ਕੀਤਾ, ਜਿਹੜਾ 13 ਫਰਵਰੀ ਤੋਂ ਚਾਲੂ ਆ। ਉਹਦੇ ਵਿੱਚ ਸਾਨੂੰ ਸਰਕਾਰ ਨੇ ਦਿੱਲੀ ਜਾਣ ਹੀ ਨਹੀਂ ਦਿੱਤਾ। ਸ਼ਹੀਦ ਸ਼ੁਭਕਰਨ ਨੂੰ ਸ਼ਹੀਦ ਕੀਤਾ ਗਿਆ, 433 ਕਿਸਾਨ ਜ਼ਖਮੀ ਕੀਤੇ ਗਏ। ਇਹ ਸਾਰਾ ਵੇਰਵਾ, ਔਰ ਇਹਦੇ ਵਿੱਚ ਉਹ ਵੇਰਵੇ ਦੇ ਨਾਲ ਨਾਲ ਜੋ ਸਾਡੇ ਨਾਲ ਧੱਕਾ ਹੋਇਆ, ਉਹ ਧੱਕਾ ਦੱਸਿਆ ਗਿਆ ਵਾ ਵੀ ਆਹ ਧੱਕਾ ਸਾਡੇ ਨਾਲ ਹੋਇਆ, ਤੇ ਦੇਸ਼ ਦੇ ਚੁਣੇ ਹੋਏ ਨਵੇਂ ਐਮਪੀਜ਼ ਪਾਰਲੀਮੈਂਟ ਦੇ ਵਿੱਚ ਮਾਨਸੂਨ ਸੱਤਰ ਦੇ ਵਿੱਚ ਗੱਲਾਂ ਚੱਕਣ ਵੀ ਸਾਡੇ ਨਾਲ ਕੀ ਹੋਇਆ ਹਰਿਆਣੇ ਦੇ ਬਾਰਡਰਾਂ ਦੇ ਉੱਤੇ। ਦੂਸਰਾ, ਉਹ ਐਮਐਸਪੀ ਲੀਗਲ ਗਰੰਟੀ ਕਾਨੂੰਨ ਬਣਾਉਣ ਲਈ ਪ੍ਰਾਈਵੇਟ ਬਿੱਲ ਲੈ ਕੇ ਆਉਣ। ਪ੍ਰਾਈਵੇਟ ਬਿੱਲ ਵਿਰੋਧੀ ਧਿਰਾਂ ਲਿਆ ਸਕਦੀਆਂ ਵਾ। ਜੇ ਨਹੀਂ ਲੈ ਕੇ ਆਉਣਗੇ, ਇਹਨਾਂ ਦਾ ਚਿਹਰਾ ਵੀ ਨੰਗਾ ਹੋਊਗਾ ਵੀ ਇਹ ਪ੍ਰਾਈਵੇਟ ਬਿੱਲ ਨਹੀਂ ਲੈ ਕੇ ਆ ਰਹੇ।
ਕਿਸਾਨੀ ਮੰਗਾਂ ਨੂੰ ਲੈ ਕੇ ਸ਼ੰਭੂ ਬਾਰਡਰ ਮੋਰਚੇ ਉੱਤੇ ਡਟੇ ਕਿਸਾਨਾਂ ਦਾ ਸਾਥ ਦੇਣ ਲਈ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਜਥਾ ਪਿੰਡ ਅਬਦੁੱਲਾਪੁਰ ਤੋਂ ਸੂਬਾਈ ਆਗੂ ਸੁਵਿੰਦਰ ਸਿੰਘ ਚੌਟਾਲਾ ਦੇ ਦਿਸ਼ਾ ਨਿਰਦੇਸ਼ਾਂ ਅਧੀਨ ਰਵਾਨਾ ਹੋਇਆ। ਇਸ ਦੌਰਾਨ ਜ਼ਿਲ੍ਹਾ ਪ੍ਰਧਾਨ ਪਰਮਜੀਤ ਸਿੰਘ ਭੋਲਾ ਦੀ ਅਗਵਾਈ ਵਿੱਚ ਸਮੂਹ ਮੈਂਬਰਾਂ ਨੇ ਕਿਸਾਨਾਂ ਦੀਆਂ ਮੰਗਾਂ ਦੇ ਹੱਕ ਵਿੱਚ ਆਵਾਜ਼ ਬੁਲੰਦ ਕੀਤੀ ਅਤੇ ਮੋਦੀ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ। ਇਸ ਮੌਕੇ ਜ਼ਿਲ੍ਹਾ ਪ੍ਰਧਾਨ ਭੋਲਾ ਨੇ ਕਿਹਾ ਕਿ ਦਿੱਲੀ ਮੋਰਚੇ ਦੀਆਂ ਲਟਕ ਰਹੀਆਂ ਮੰਗਾਂ ਸੰਬੰਧੀ ਸੰਘਰਸ਼ ਕੀਤਾ ਜਾ ਰਿਹਾ। ਉਹਨਾਂ ਕਿਹਾ ਕਿ ਜਦ ਤੱਕ ਕਿਸਾਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਤਦ ਤੱਕ ਉਹਨਾਂ ਦਾ ਸੰਘਰਸ਼ ਜਾਰੀ ਰਹੇਗਾ।
ਅੱਜ ਸਾਡੀ ਅਬਦੁੱਲਾਪੁਰ 'ਚ ਮੀਟਿੰਗ ਲੱਗੀ ਹੈ, ਜੋ ਜ਼ਿਲ੍ਹਾ ਹੁਸ਼ਿਆਰਪੁਰ 20 ਜੂਨ ਤੋਂ ਲੈ ਕੇ 10 ਜੁਲਾਈ ਤੱਕ ਆਪਣੀ ਡਿਊਟੀ ਨਿਭਾਉਣ ਜਾ ਰਿਹਾ। ਉਸ ਸੰਬੰਧੀ ਅੱਜ ਇਹਨਾਂ ਦੀ ਵਾਰੀ ਹੈ, ਜਿਹੜੀਆਂ ਨੇ ਵੰਡੀਆਂ ਹੋਈਆਂ ਤੇ ਪਿੰਡ 'ਚ ਮੀਟਿੰਗ ਕਰਕੇ ਚੱਲੇ ਆ ਤੇ ਸਾਰੇ ਪਿੰਡ ਨੇ, ਮਾਵਾਂ ਨੇ, ਭੈਣਾਂ ਨੇ ਅਹਿਦ ਕੀਤਾ ਕਿ ਜਦ ਤੱਕ ਐਮਐਸਪੀ ਦਾ ਗਰੰਟੀ ਕਾਨੂੰਨ ਨਹੀਂ ਬਣਦਾ, ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ ਖਤਮ ਨਹੀਂ ਹੁੰਦਾ, ਨਰੇਗਾ ਦੀ ਦਿਹਾੜੀ ਸਾਨੂੰ ਪੂਰੀ ਨਹੀਂ ਮਿਲਦੀ, ਸਾਡੀ ਸਿੱਖਿਆ ਪ੍ਰਣਾਲੀ ਠੀਕ ਨਹੀਂ ਹੁੰਦੀ, ਸਿਹਤ ਸਹੂਲਤਾਂ ਠੀਕ ਨਹੀਂ ਹੁੰਦੀਆਂ, ਉਦੋਂ ਤੱਕ ਇਹ ਜਿਹੜਾ ਸੰਘਰਸ਼ ਆ ਇਹ ਜਾਰੀ ਰਹੂਗਾ।
ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦਿਆਂ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਅਤੇ ਮਾਤਾ ਗੁਜਰ ਕੌਰ ਜੀ ਦੇ ਸੰਸਕਾਰ ਸਥਾਨ ਗੁਰਦੁਆਰਾ ਸ਼੍ਰੀ ਜੋਤੀ ਸਰੂਪ ਸਾਹਿਬ ਦੇ ਪਵਿੱਤਰ ਸਰੋਵਰ ਦੀ ਸੇਵਾ ਵਿੱਚ ਇਲਾਕੇ ਦੀ ਸਮੁੱਚੀ ਸੰਗਤ ਵੱਲੋਂ ਸ਼ਮੂਲੀਅਤ ਕਰਕੇ ਯੋਗਦਾਨ ਪਾਇਆ ਗਿਆ। ਇਸ ਮੌਕੇ ਸੰਗਤ ਵੱਲੋਂ ਸਤਨਾਮ ਸ੍ਰੀ ਵਾਹਿਗੁਰੂ ਦੇ ਜਾਪ ਨਾਲ ਪਵਿੱਤਰ ਸਰੋਵਰ ਵਿੱਚ ਰੇਤਾ ਪਾਉਣ ਦੀ ਸੇਵਾ ਕੀਤੀ ਗਈ। ਇਸ ਮੌਕੇ ਬੋਲਦਿਆਂ ਸ਼੍ਰੋਮਣੀ ਅਕਾਲੀ ਦਲ ਦੇ ਜਨਰਲ ਸਕੱਤਰ ਜਗਦੀਪ ਸਿੰਘ ਚੀਮਾ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਜਥੇਦਾਰ ਅਵਤਾਰ ਸਿੰਘ ਰਿਆ ਨੇ ਕਿਹਾ ਕਿ ਗੁਰਦੁਆਰਾ ਸ਼੍ਰੀ ਜੋਤੀ ਸਰੂਪ ਸਾਹਿਬ ਦੇ ਸਰੋਵਰ ਵਿੱਚ ਇਲਾਕੇ ਦੀ ਵੱਡੀ ਗਿਣਤੀ ਵਿੱਚ ਸੰਗਤ ਵੱਲੋਂ ਸੇਵਾ ਕਾਰਜਾਂ ਦੇ ਵਿੱਚ ਹਿੱਸਾ ਲਿਆ ਗਿਆ। ਉਹਨਾਂ ਦੱਸਿਆ ਕਿ ਗੁਰਦੁਆਰਾ ਸ਼੍ਰੀ ਜੋਤੀ ਸਰੂਪ ਸਾਹਿਬ ਦੀ ਸਮੁੱਚੀ ਕਾਰ ਸੇਵਾ ਬਾਬਾ ਕੁਲਦੀਪ ਸਿੰਘ ਜੀ ਕਾਰ ਸੇਵਾ ਵਾਲਿਆਂ ਦੀ ਅਗਵਾਈ ਵਿੱਚ ਕੀਤੀ ਜਾ ਰਹੀ ਹੈ।
ਧੰਨ ਧੰਨ ਮਾਤਾ ਗੁਜਰ ਕੌਰ ਜੀ, ਧੰਨ ਧੰਨ ਬਾਬਾ ਜ਼ੋਰਾਵਰ ਸਿੰਘ, ਧੰਨ ਧੰਨ ਬਾਬਾ ਫਤਿਹ ਸਿੰਘ ਜੀ ਦੇ ਸੰਸਕਾਰ ਸਥਾਨ ਗੁਰਦੁਆਰਾ ਜੋਤੀ ਸਰੂਪ ਸਾਹਿਬ ਵਿਖੇ ਸਰੋਵਰ ਦੀ ਰੇਤਾ ਪਾਉਣ ਦੀ ਸੇਵਾ ਹੋਈ ਹੈ, ਉਹ ਬਾਬਾ ਕੁਲਦੀਪ ਸਿੰਘ ਕਾਰ ਸੇਵਾ ਵਾਲੇ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਨਾਲ ਸਮੁੱਚੀਆਂ ਸੰਗਤਾਂ ਨੇ ਬੜੇ ਹੀ ਹੌਸਲੇ ਬੁਲੰਦ ਨਾਲ ਆਪਣਾ ਜਿਹੜਾ ਬਾਬਿਆਂ ਤੋਂ ਆਸ਼ੀਰਵਾਦ ਲਿਆ। ਔਰ ਹਮੇਸ਼ਾ ਜਦੋਂ ਵੀ ਇਹ ਕਾਰ ਸੇਵਾ ਚੱਲਦੀ ਹੈ ਤਾਂ ਜਿਹੜੀ ਸੰਗਤ ਹੈ ਬਹੁਤ ਹੁੰਮ ਹੁਮਾ ਕੇ ਆਉਂਦੀ ਹੈ, ਕਿਉਂਕਿ ਇੰਨੀ ਮਹਿੰਗੀ ਜਗ੍ਹਾ ਹੈ ਜਿਹੜੀ ਗੁਰਦੁਆਰਾ ਜੋਤੀ ਸਰੂਪ ਸਾਹਿਬ ਹੈ। ਇੱਥੇ ਮਾਤਾ ਜੀ ਦਾ, ਮਾਤਾ ਗੁਜਰ ਕੌਰ ਜੀ ਦਾ ਤੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਦਾ ਜਿਹੜਾ ਸੰਸਕਾਰ ਹੋਇਆ ਸੀ ਔਰ ਸੰਗਤਾਂ ਨੇ ਬਹੁਤ ਹੀ ਉਤਸ਼ਾਹ ਦੇ ਨਾਲ ਜਿਹੜੀ ਹੈ ਇਹ ਸੇਵਾ ਕੀਤੀ ਹੈ।
ਥਾਣਾ ਸ਼੍ਰੀ ਹਰਗੋਬਿੰਦਪੁਰ ਅਧੀਨ ਪੈਂਦੇ ਲਾਈਟਾਂ ਵਾਲੇ ਚੌਂਕ ਵਿੱਚ ਦੋ ਧਿਰਾਂ ਵਿਚਾਲੇ ਪੁਰਾਣੀ ਰੰਜਿਸ਼ ਕਾਰਨ ਹੋਈ ਗੋਲੀਬਾਰੀ ਵਿੱਚ 4 ਲੋਕਾਂ ਦੀ ਮੌਤ ਹੋਣ ਅਤੇ ਅੱਧੀ ਦਰਜਨ ਤੋਂ ਵੱਧ ਲੋਕਾਂ ਦੇ ਜ਼ਖਮੀ ਹੋਣ ਦੀ ਖਬਰ ਹੈ। ਜਾਣਕਾਰੀ ਮੁਤਾਬਿਕ ਮਰਨ ਵਾਲਿਆਂ ਵਿੱਚ ਨਿਰਮਲ ਸਿੰਘ, ਬਲਰਾਜ ਸਿੰਘ, ਬਲਜੀਤ ਸਿੰਘ ਅਤੇ ਸ਼ਮਸ਼ੇਰ ਸਿੰਘ ਵਾਸੀ ਸਾਰੇ ਵਿਠਵਾਂ ਵਜੋਂ ਹੋਈ ਹੈ। ਦੋਵਾਂ ਧਿਰਾਂ ਦੇ ਦੋ ਦੋ ਵਿਅਕਤੀਆਂ ਦੀ ਇਸ ਗੋਲੀਬਾਰੀ ਵਿੱਚ ਮੌਤ ਹੋਈ ਹੈ ਤੇ 8 ਲੋਕ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਇਲਾਜ ਲਈ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ। ਐਸਐਸਪੀ ਅਸ਼ਵਨੀ ਗੋਟਿਆਲ ਨੇ ਦੱਸਿਆ ਕਿ ਮਾਮਲੇ ਦੀ ਤਫਤੀਸ਼ ਕੀਤੀ ਜਾ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਦੋਹਾਂ ਧਿਰਾਂ ਵਿਚਾਲੇ ਹੋਏ ਝਗੜੇ ਦੌਰਾਨ 100 ਦੇ ਕਰੀਬ ਰਾਉਂਡ ਫਾਇਰ ਕੀਤੇ ਗਏ। ਜ਼ਖਮੀਆਂ ਨੂੰ ਪੁਲਿਸ ਨੇ ਬਟਾਲਾ ਦੇ ਸਿਵਲ ਹਸਪਤਾਲ ਵਿੱਚ ਪਹੁੰਚਾਇਆ, ਜਿੱਥੋਂ ਕੁਝ ਨੂੰ ਅੰਮ੍ਰਿਤਸਰ ਰੈਫਰ ਕੀਤਾ ਗਿਆ।
ਜਿਵੇਂ ਤੁਸੀਂ ਜਾਣਦੇ ਕਿ ਜੁਲਾਈ 7, 2024 ਨੂੰ ਲਾਈਟਾਂ ਵਾਲੀ ਚੌਂਕ ਸ਼੍ਰੀ ਹਰਗੋਬਿੰਦਪੁਰ ਪੁਲਿਸ ਸਟੇਸ਼ਨ ਦਾ ਜੋ ਏਰੀਆ ਹੈਗਾ, ਉੱਥੇ ਦੋ ਧਿਰਾਂ ਦੇ ਵਿੱਚ ਆਪਸ ਝਗੜਾ ਹੋਇਆ ਸੀਗਾ। ਉਹਦੇ ਵਿੱਚ ਇੱਕ ਧਿਰ ਦੇ ਇੱਕ ਮੇਜਰ ਸਿੰਘ ਹੈਗੇ ਔਰ ਦੂਜੇ ਧਿਰ ਦੇ ਇੱਕ ਅੰਗਰੇਜ਼ ਸਿੰਘ ਜੀ। ਤੋਂ ਇਹਨਾਂ ਦੀ ਇੱਕ ਜ਼ਮੀਨ ਦੇ ਵਿੱਚ ਪਾਣੀ ਦਾ ਖਾਲ ਨੂੰ ਲੈ ਕੇ ਡਿਸਪਿਊਟ ਚੱਲ ਰਿਹਾ ਸੀਗਾ। ਇਹਦੇ ਰਿਗਾਰਡਿੰਗ ਆਲਰੇਡੀ ਪੁਲਿਸ ਨੇ ਕਾਰਵਾਈ ਵੀ ਕੀਤੀ ਸੀਗੀ, ਇਹਨੇ ਪ੍ਰੀਵੈਂਟਿਵ ਐਕਸ਼ਨ ਵੀ ਲਿਆ ਸੀਗਾ। ਲੇਕਿਨ ਕੱਲ ਜੋ ਹੈਗਾ, that is on 7th of July, ਉੱਥੇ ਇਹਨਾਂ ਦੀ ਹੀਟ ਆਫ the moment ਦੇ ਵਿੱਚ ਆਪਸ 'ਚ ਦੋਵਾਂ ਦੀ ਝਗੜਾ ਹੋ ਗਈ ਔਰ ਦੋਵੇਂ ਪਾਸੇ ਜੋ ਹੈਗਾ ਇੱਕ ਇੱਕ ਪਾਸੇ ਤਕਰੀਬਨ 8-9 ਲੋਕੀ ਸੀਗੇ ਔਰ ਦੂਜੇ ਪਾਸੇ ਜੋ ਹੈਗੇ ਉਹ 4 ਲੋਕੀ ਸੀ। ਇਹਨਾਂ ਦੇ ਆਪਸ 'ਚ ਜਦੋਂ ਇਹ ਤੇਜ਼ਧਾਰ ਹਥਿਆਰ ਔਰ ਜੋ ਵੈਪਨਸ ਦੇ ਨਾਲ ਆਪਸ 'ਚ ਝਗੜਾ ਹੋ ਗਿਆ, ਉਹਦੇ ਕਰਕੇ ਟੋਟਲ 4 ਲੋਕਾਂ ਦੀ ਅਨਫੋਰਚੂਨੇਟਲੀ ਡੈਥ ਹੋ ਚੁੱਕੀ ਹੈ ਔਰ ਦੋ ਇੱਕ ਧਿਰ ਦੇ ਹੈਗੇ ਆ, ਦੂਜੇ ਦੋ ਜੋ ਹੈਗੇ ਉਹ ਦੂਜੇ ਧਿਰ ਦੇ। ਇਹ ਸਾਰੇ ਹੀ ਇੱਕੋ ਹੀ ਪਿੰਡ ਦੇ ਹੈਗੇ, ਵਿਠਵਾ ਪਿੰਡ ਦੇ। ਔਰ ਜੋ ਬਾਕੀ 8 ਲੋਕ ਹੈ ਜੋ ਜ਼ਖਮੀ ਨੇ, ਉਹ ਹੁਣ ਅੰਮ੍ਰਿਤਸਰ ਦੇ ਹਸਪਤਾਲ ਦੇ ਵਿੱਚ ਉਹਨਾਂ ਦੀ ਜੇਰੇ ਇਲਾਜ ਹੈਗੇ ਔਰ ਸਾਰੇ ਹੀ ਜੋ ਹੈ ਉਹ ਆਊਟ ਆਫ ਡੇਂਜਰ ਹੈਗੇ ਜੀ ਐਜ਼ ਆਫ now.
Amarnath ਯਾਤਰਾ ਉੱਤੇ ਜਾ ਰਹੇ ਸ਼ਰਧਾਲੂਆਂ ਦੀ ਸੁਰੱਖਿਆ ਸੰਬੰਧੀ ਜ਼ਿਲ੍ਹਾ ਪੁਲਿਸ ਦੇ ਉੱਚ ਅਧਿਕਾਰੀਆਂ ਵੱਲੋਂ ਪੰਜਾਬ ਪ੍ਰਵੇਸ਼ ਦੁਆਰ ਰਾਜਪੁਰਾ ਵਿੱਚ ਵੱਖ-ਵੱਖ ਥਾਵਾਂ ਉੱਤੇ ਨਾਕੇਬੰਦੀ ਕਰਕੇ ਚੈਕਿੰਗ ਕੀਤੀ ਗਈ। ਇਸ ਸੰਬੰਧੀ ਗੱਲਬਾਤ ਕਰਦਿਆਂ ਐਸਪੀਡੀ ਅਵਤਾਰ ਸਿੰਘ ਨੇ ਦੱਸਿਆ ਕਿ ਐਸਐਚਓ ਸਿਟੀ ਅਮਨਦੀਪ ਸਿੰਘ ਬਰਾੜ ਵੱਲੋਂ ਮਿਡਵੇ ਢਾਬੇ ਪੰਜਾਬ ਪ੍ਰਵੇਸ਼ ਦੁਆਰ ਉੱਤੇ ਯਾਤਰੀਆਂ ਦੀ ਸੁਰੱਖਿਆ ਲਈ ਉਚਿਤ ਕਦਮ ਚੁੱਕੇ ਗਏ ਨੇ ਅਤੇ ਵੱਖ-ਵੱਖ ਥਾਵਾਂ ਉੱਤੇ ਨਾਕੇਬੰਦੀ ਕੀਤੀ ਗਈ ਹੈ। ਉਹਨਾਂ ਸ਼ਰਧਾਲੂਆਂ ਨੂੰ ਅਪੀਲ ਕੀਤੀ ਕਿ ਜੇਕਰ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਸਮੱਸਿਆ ਆਉਂਦੀ ਹੈ ਤਾਂ ਪੰਜਾਬ ਪੁਲਿਸ ਉਹਨਾਂ ਦੇ ਸਹਿਯੋਗ ਲਈ ਹਮੇਸ਼ਾ ਖੜ੍ਹੀ ਹੈ।
ਪਿੰਡ ਲੋਹ ਸਿੰਬਲੀ ਤੋਂ ਲੈ ਕੇ ਏਜੀਐਮ ਰਿਜ਼ੋਰਟ ਬਸੰਤਪੁਰਾ ਤੱਕ ਵੱਖ ਵੱਖ ਨਾਕਾਬੰਦੀ ਕੀਤੀ ਹੋਈ ਹੈ, ਤਾਂ ਜਿੰਨੇ ਵੀ ਯਾਤਰੀ ਇਸ ਯਾਤਰਾ ਤੇ ਜਾ ਰਹੇ ਆ, ਉਹ ਸੁਰੱਖਿਅਤ ਆਪਦਾ ਯਾਤਰਾ ਕੰਪਲੀਟ ਕਰ ਲੈਣ, ਕਿਸੇ ਦੇ ਮਨ 'ਚ ਕੋਈ ਡਰ ਭੈ ਨਾ ਹੋਵੇ।
ਕਿੰਨੇ ਸਰ ਮੁਲਾਜ਼ਮ ਦੀ ਡਿਊਟੀ ਤੈਨਾਤ ਕੀਤੀ ਗਈ ਹੈ? ਦਿਨ ਰਾਤ ਚੱਲ ਰਹੀ ਹੈ?
ਅੰਦਰ ਰਾਤ 24 ਘੰਟੇ ਜੀ।
ਕਿੰਨੇ ਮੁਲਾਜ਼ਮ ਤੈਨਾਤ ਨੇ?
ਹਰੇਕ ਨਾਕੇ ਤੇ ਤਿੰਨ ਤਿੰਨ ਮੁਲਾਜ਼ਮ ਨੇ ਜੀ, ਤਿੰਨ ਦਿਨੇ ਤਿੰਨ ਰਾਤ ਨੂੰ।
ਕੋਈ ਐਂਟਰੀ ਪੁਆਇੰਟ ਵੀ ਬਣਾਇਆ ਗਿਆ ਪੰਜਾਬ ਪੁਲਿਸ?
ਲੋਹ ਸਿੰਬਲੀ ਜੀ, ਪਿੰਡ ਲੋਹ ਸਿੰਬਲੀ।
ਉੱਥੇ ਕੀ ਕੀਤਾ ਜਾਂਦਾ ਜੀ?
ਉੱਥੇ ਜਿਹੜੀ ਵੀ ਕੋਈ ਵਹੀਕਲ ਆਉਂਦੀ, ਰਜਿਸਟ੍ਰੇਸ਼ਨ ਕਰਦੇ ਆ ਜੀ, ਡਰਾਈਵਰ ਦਾ ਨੰਬਰ ਤੇ ਕਿੰਨੀਆਂ ਸਵਾਰੀਆਂ ਜਾ ਰਹੀਆਂ, ਉਹਦੀ ਰਜਿਸਟ੍ਰੇਸ਼ਨ ਕਰਦੇ ਨੇ।
ਕੋਈ ਸ਼ਰਧਾਲੂਆਂ ਨੂੰ ਅਪੀਲ ਕਰਨੀ ਚਾਹੋਗੇ?
ਸ਼ਰਧਾਲੂਆਂ ਨੂੰ ਮੇਰੀ ਅਪੀਲ ਹੈ ਜੀ, ਬੇਝਿਜਕ ਆਪਦਾ ਸਫ਼ਰ ਕਰ ਲਓ, ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ।
ਅੰਮ੍ਰਿਤਸਰ ਪੁਲਿਸ ਨੂੰ ਉਸ ਵੇਲੇ ਇੱਕ ਵੱਡੀ ਸਫਲਤਾ ਮਿਲੀ ਜਦੋਂ ਅਪਰਾਧ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ 5 ਵਿਅਕਤੀਆਂ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਤੇ ਪੁਲਿਸ ਨੇ ਇਹਨਾਂ ਨੌਜਵਾਨਾਂ ਨੂੰ ਮੋਹਾਲੀ ਦੇ ਖਰੜ ਵਿਖੇ ਜਾ ਕੇ ਗ੍ਰਿਫਤਾਰ ਕੀਤਾ ਹੈ। ਇਸ ਸੰਬੰਧੀ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਰਣਜੀਤ ਸਿੰਘ ਢਿੱਲੋਂ ਨੇ ਪ੍ਰੈਸ ਕਾਨਫਰੰਸ ਕੀਤੀ। ਉਹਨਾਂ ਦੱਸਿਆ ਕਿ ਪੁਲਿਸ ਨੇ ਅੰਤਰਰਾਜੀ ਅਪਰਾਧ ਸਿੰਡੀਕੇਟ ਚਲਾਉਣ ਵਾਲੇ 5 ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਤੇ ਉਹਨਾਂ ਦੇ ਕੋਲੋਂ 2 ਪਿਸਤੌਲਾਂ ਤੇ 8 ਜਿੰਦਾ ਰੌਂਦ ਬਰਾਮਦ ਕੀਤੇ ਨੇ। ਪੁਲਿਸ ਨੇ ਦੱਸਿਆ ਕਿ ਮੱਧ ਪ੍ਰਦੇਸ਼ ਦੇ ਖੰਡਵਾ ਤੋਂ ਹਥਿਆਰ ਲੈ ਕੇ ਇਹ ਲੋਕ ਆਉਂਦੇ ਸਨ। ਫਿਲਹਾਲ ਪੁਲਿਸ ਨੇ ਇਹਨਾਂ ਨੂੰ ਮੋਹਾਲੀ ਦੇ ਖਰੜ ਤੋਂ ਗ੍ਰਿਫਤਾਰ ਕੀਤਾ ਤੇ ਵੱਡੀ ਵਾਰਦਾਤ ਟਾਲੀ ਹੈ।
ਆਰਗੇਨਾਈਜ਼ਡ ਕ੍ਰਾਈਮ ਨੂੰ ਕਰਨ ਵਾਲੇ ਗਰੋਹ ਨੂੰ, ਉਹਨਾਂ ਦੇ ਮੈਂਬਰਾਂ ਨੂੰ ਅਰੈਸਟ ਕਰਕੇ ਉਹਨਾਂ ਦਾ ਜਿਹੜਾ ਪਰਦਾਫਾਸ਼ ਕੀਤਾ। ਉਹਨਾਂ ਪਾਸੋਂ ਦੋ ਜਿਹੜੇ ਪਿਸਟਲਜ਼ ਰਿਕਵਰ ਹੋਏ ਨੇ। ਇਹ ਵਿਅਕਤੀ ਆ ਜਿਹੜੇ ਇੰਟਰ ਸਟੇਟ ਕ੍ਰਾਈਮ ਕਰਦੇ ਸੀ ਫਾਇਰ ਆਰਮਸ ਨਾਲ, ਇਹ ਇੱਕ ਦੂਸਰੇ ਦੇ ਫਾਇਰਿੰਗ ਤੇ ਹੋਰ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਕਰਦੇ ਸੀ। ਇਹਨਾਂ 'ਤੇ ਪਹਿਲਾਂ ਕ੍ਰਿਮੀਨਲ ਰਿਕਾਰਡ ਵੀ ਸੀ। ਇਹ ਪੰਜ ਦੇ ਪੰਜ ਬੰਦੇ ਆ ਜਿਹੜੇ ਇਹ ਕੱਲ੍ਹ ਇੱਕ ਰਿਹਾਇਸ਼ੀ ਫਲੈਟ ਦੇ ਵਿੱਚੋਂ, ਖਰੜ ਦੇ ਵਿੱਚੋਂ ਪੁਲਿਸ ਨੇ ਗ੍ਰਿਫਤਾਰ ਕੀਤੇ ਨੇ ਅਤੇ ਇਹਨਾਂ ਪਾਸੋਂ ਦੋ ਪਿਸਟਲ ਜਿਹੜੇ ਬਰਾਮਦ ਹੋਏ ਨੇ। ਇਹਨਾਂ ਦਾ ਪ੍ਰੀਵੀਅਸ ਕ੍ਰਿਮੀਨਲ ਰਿਕਾਰਡ ਆ ਤਿੰਨ ਬੰਦਿਆਂ ਦੇ, ਤਿੰਨ ਬੰਦੇ, ਇਹ ਦੋ ਬੰਦੇ ਹਿਮਾਚਲ ਦੇ ਨੇ, ਤਿੰਨ ਬੰਦੇ ਪੰਜਾਬ ਦੇ ਨੇ। ਇਹਨਾਂ ਦੇ ਖਿਲਾਫ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਹੀ ਅਲੱਗ-ਅਲੱਗ ਪਰਚੇ ਦਰਜ ਸੀਗੇ, ਫਾਇਰਿੰਗ ਇੰਸੀਡੈਂਟ ਦੇ, ਅਟੈਂਪਟ ਟੂ ਮਰਡਰ ਦੇ ਅਤੇ ਹੋਰ NDPS ਦੇ ਪਰਚੇ ਦਰਜ ਸੀਗੇ। ਇਹਨਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਨੇ ਉੱਥੋਂ MP ਤੋਂ ਅਸਲਾ ਲਿਆ ਕੇ ਉਸ ਅਸਲੇ ਦੇ ਨਾਲ ਦੇ ਵਰ ਪਲੈਨਿੰਗ ਵੀ ਇੱਥੇ ਆਪਦੀ ਗੈਂਗਵਾਰ ਦੇ ਵਿੱਚ ਇੱਕ ਹੋਰ ਕ੍ਰਿਮੀਨਲਸ ਨੂੰ ਆ ਜਿਹੜਾ ਇਹਨਾਂ ਨੇ ਟਾਰਗੇਟ ਕਰਕੇ ਉਹ ਵਾਰਦਾਤ ਨੂੰ ਅੰਜਾਮ ਦੇਣਾ ਸੀ। ਇਸ ਤਰ੍ਹਾਂ ਕਮਿਸ਼ਨਰੇਟ ਪੁਲਿਸ ਨੇ ਇਸ ਅਗਾਊਂ ਸੂਚਨਾ ਦੇ ਆਧਾਰ 'ਤੇ ਇੱਕ ਇਫੈਕਟਿਵਲੀ ਕੰਮ ਕਰਕੇ, ਸਾਇੰਟੀਫਿਕਲੀ, ਟੈਕਨੀਕਲੀ ਤਫਤੀਸ਼ ਤੋਂ ਮਦਦ ਲੈ ਕੇ ਇਹਨਾਂ ਨੂੰ ਅਰੈਸਟ ਕਰਕੇ ਜਿਹੜਾ ਉਹ ਗੈਂਗਵਾਰ ਦਾ ਜਿਹੜਾ ਕ੍ਰਾਈਮ ਹੋਣਾ ਸੀ ਉਹ ਅਵਰਟ ਕਰ ਲਿਆ।
ਅੰਮ੍ਰਿਤਸਰ ਥਾਣਾ ਡੀ ਡਿਵੀਜ਼ਨ ਦੀ ਪੁਲਿਸ ਨੇ ਇੱਕ ਐਕਟਿਵਾ ਤੇ 8 ਮੋਟਰਸਾਈਕਲਾਂ ਸਮੇਤ ਇੱਕ ਨੌਜਵਾਨ ਨੂੰ ਗ੍ਰਿਫਤਾਰ ਕੀਤਾ ਹੈ। ACP Surinder Singh ਨੇ ਦੱਸਿਆ ਕਿ ਮੁਲਜ਼ਮ ਨੂੰ ਨਾਕੇਬੰਦੀ ਦੌਰਾਨ ਚੋਰੀ ਦੇ ਐਕਟਿਵਾ ਸਮੇਤ ਕਾਬੂ ਕੀਤਾ ਗਿਆ ਸੀ, ਜਿਸ ਤੋਂ ਬਾਅਦ ਉਸ ਦੀ ਨਿਸ਼ਾਨਦੇਹੀ ਉੱਤੇ ਚੋਰੀ ਦੇ 8 ਹੋਰ ਦੁਪਹੀਆ ਵਾਹਨ ਬਰਾਮਦ ਕੀਤੇ ਗਏ। ਉਹਨਾਂ ਦੱਸਿਆ ਕਿ ਮੁਲਜ਼ਮ ਦੀ ਪਹਿਚਾਣ ਮਲੂਕ ਸਿੰਘ ਵਜੋਂ ਹੋਈ ਹੈ, ਜਿਸ ਉੱਤੇ ਪਹਿਲਾਂ ਵੀ 3 ਮੁਕੱਦਮੇ ਦਰਜ ਨੇ। ਉਹਨਾਂ ਦੱਸਿਆ ਕਿ ਮੁਲਜ਼ਮ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ।
ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਆ ਜੀ ਸਾਡੀ, ਅੱਜ ਡੀ ਡਿਵੀਜ਼ਨ ਥਾਣੇ ਦੇ ਵਿੱਚ ਇੱਕ ਰਿਕਵਰੀ ਹੋਈ ਹੈ ਜੀ, ਉਹਦੇ ਸੰਬੰਧ 'ਚ ਕੀਤੀ ਜਾ ਰਹੀ ਹੈ, ਜਿਹੜੀ ਆਪਣੇ ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਔਰ ਸਾਡੇ ADCP 1 madam ਜਿਹੜੇ ਆ, ਉਹਨਾਂ ਦੀਆਂ ਇੰਸਟਰਕਸ਼ਨਾਂ ਤੇ ਸਾਡੇ SHO Mohit Kumar ਔਰ ਇਹਨਾਂ ਦੀ ਟੀਮ ਨੇ ਇੱਕ ਵਧੀਆ ਰਿਕਵਰੀ ਕੀਤੀ ਹੈ ਔਰ ਇੱਕ ਚੋਰ ਜਿਹੜਾ ਐਕਟਿਵਾ ਚੋਰ ਸੀ, ਉਹਨੂੰ ਫੜਿਆ ਸੀ। ਫੜਨ ਤੋਂ ਬਾਅਦ ਉਹਦੇ ਖਿਲਾਫ FIR number 40 under section 302, 303 2, 2 317 2 ਦੇ BNS ਦੇ ਵਿੱਚ ਜਿਹੜਾ ਉਹ FIR ਦਰਜ ਕੀਤੀ ਗਈ ਸੀ, ਜਿਹੜੀਆਂ ਨਵੀਆਂ ਸਾਡੀਆਂ ਸੈਕਸ਼ਨਾਂ ਨੇ। ਔਰ ਉਹਦੇ ਕੋਲ ਅਗਾਂਹ ਫਰਦਰ ਜਦੋਂ ਉਹਦਾ ਰਿਮਾਂਡ ਲਿਆ ਗਿਆ, ਉਹਦੀ ਕੋਈ ਪੁੱਛਗਿੱਛ ਕੀਤੀ ਗਈ। ਫਰਦਰ ਪੁੱਛਗਿੱਛ ਦੇ ਵਿੱਚ ਉਹਨੇ ਜਿਹੜਾ ਸਾਡੇ ਕੋਲ ਜਿਹੜੀ ਆਪਣੀ ਕਨਫੈਸ਼ਨ ਕੀਤਾ, ਉਹਦੇ ਵਿੱਚ ਉਹ 8 ਹੋਰ ਜਿਹੜੇ ਆ ਵਹੀਕਲ, ਜਿਹੜੇ ਆ ਮੋਟਰਸਾਈਕਲ ਵੱਖ-ਵੱਖ ਥਾਵਾਂ ਤੋਂ ਚੋਰੀ ਕੀਤੇ, ਉਹ ਮੰਨਿਆ। ਔਰ ਉਹ ਅਸੀਂ ਮੋਟਰਸਾਈਕਲ ਜਿਹੜੇ ਆ ਉਹਦੇ ਕੋਲੋਂ ਸੁਰ ਸਿੰਘ ਵਾਲੇ ਤੋਂ ਜਾ ਕੇ ਉਹਦੀ ਜਿਹੜੀ ਕਨਫੈਸ਼ਨ ਸਟੇਟਮੈਂਟ ਸੀ, ਉਸ ਮੁਤਾਬਕ ਜਿਹੜੇ ਅਸੀਂ ਉਹ ਰਿਕਵਰ ਕੀਤੇ ਆ। ਟੋਟਲ ਇਸ ਆਪਣਾ ਮੁਕੱਦਮਾ ਨੰਬਰ 40 ਦੇ ਵਿੱਚ ਅਸੀਂ 9 ਜਿਹੜੇ ਵਹੀਕਲ ਰਿਕਵਰ ਕੀਤੇ ਆ ਔਰ ਮਲੂਕ ਸਿੰਘ ਏਲੀਅਸ ਭੋਜਾ ਜਿਹੜਾ ਦੋਸ਼ੀ ਹੈ, ਇਹਨੂੰ ਅਰੈਸਟ ਕੀਤਾ।
ਪੰਜਾਬ ਵਿੱਚ ਸਬਜ਼ੀਆਂ ਦੇ ਰੇਟ ਦੁੱਗਣੇ ਹੋਣ ਤੋਂ ਬਾਅਦ ਆਮ ਲੋਕਾਂ ਦੀ ਜੇਬ ਨੂੰ ਭਾਰੀ ਝਟਕਾ ਲੱਗਾ, ਜਿਸ ਨੂੰ ਲੈ ਕੇ ਸੰਗਰੂਰ ਵਿੱਚ ਤਾਰਾ ਸਿੰਘ ਨਾਮ ਦੇ ਸਮਾਜ ਸੇਵੀ ਵੱਲੋਂ ਵੱਖਰੇ ਢੰਗ ਨਾਲ ਰੋਸ ਪ੍ਰਦਰਸ਼ਨ ਕੀਤਾ ਗਿਆ। ਤਾਰਾ ਸਿੰਘ ਨੇ ਆਪਣੇ ਗਲੇ ਵਿੱਚ ਸਬਜ਼ੀਆਂ ਦਾ ਹਾਰ ਪਾਇਆ ਤੇ ਸਬਜ਼ੀ ਵਿਕਰੇਤਾਵਾਂ ਤੋਂ ਸਬਜ਼ੀਆਂ ਦੇ ਭਾਅ ਪੁੱਛ ਕੇ ਹੈਰਾਨ ਪਰੇਸ਼ਾਨ ਹੁੰਦਾ ਨਜ਼ਰ ਆਇਆ। ਉਸਨੇ ਕਿਹਾ ਕਿ ਸਬਜ਼ੀਆਂ ਦੇ ਮਹਿੰਗੇ ਭਾਅ ਨੇ ਇਹਨਾਂ ਨੂੰ ਗਰੀਬਾਂ ਦੀ ਪਹੁੰਚ ਤੋਂ ਬਾਹਰ ਕਰ ਦਿੱਤਾ ਹੈ।
ਅਸੀਂ ਗਰੀਬ ਮਹਾਰਾਜੇ ਆਂਗੇ, ਸਾਡੇ ਲਵੇ ਸਬਜ਼ੀ ਗਲ 'ਚ ਹਾਰ ਬਣਾ ਕੇ ਪਾਉਣ ਲਈ ਤਾਂ ਹੈਗਾ, ਪਰ ਖਾਣ ਲਈ ਨਹੀਂ ਹੈਗੀ ਜੀ। ਠੀਕ ਹੈ ਜੀ, ਇਸ ਕਰਕੇ ਕਹਿਣੇ ਹੈਗੇ, ਜਿਵੇਂ ਹੁਣ ਪਿਆਜ਼ ਹੋ ਗਿਆ, ਕਰੇਲੇ ਹੋ ਗਏ, ਟਿੰਡੋ ਹੋ ਗਈ, ਆਹ ਹੋ ਗਿਆ ਕੱਦੂ ਹੋ ਗਿਆ, ਕੱਦੂ 100 ਰੁਪਏ ਹੋ ਗਿਆ, ਸ਼ਿਮਲਾ ਮਿਰਚ ਮਹਿੰਗੀ ਹੋਈ ਪਈ ਆ, ਜਿਹੜੀ ਮਰਜ਼ੀ ਸਬਜ਼ੀ ਲੈ ਲਓ, ਅੱਗ ਲੱਗੀ ਪਈ ਹੈਗੀ। ਹੁਣ ਜਿਹੜਾ ਦਿਹਾੜੀਦਾਰ ਬੰਦਾ, ਜਿਹੜਾ ਗਰੀਬ ਬੰਦਾ ਗਾ, ਜਿਹੜੇ ਰੋਜ਼ਮੱਰਾ ਦੀ ਜ਼ਿੰਦਗੀ ਦੇ ਨਾਲ ਕੰਮ ਕਰਕੇ ਜਿਹੜਾ 100 ਕੁ ਰੁਪਈਏ ਦਾ ਸਬਜ਼ੀ, 50 ਰੁਪਏ ਦੀ ਸਬਜ਼ੀ ਲੈ ਕੇ ਜਾਂਦੇ ਸੀ, ਉਹ ਅੱਜ ਕੀ ਕਰਨਗੇ? ਅੱਧਾ ਕਿਲੋ ਪਾਈ ਵਾਲਾ ਤੇ ਆ ਗਿਆ, ਜਿਹੜਾ ਕਿਲੋ ਲੈ ਕੇ ਜਾਂਦਾ ਸੀ ਉਹ ਅੱਧਾ ਕਿਲੋ ਤੇ ਆ ਗਿਆ। ਹੁਣ ਘਰ ਦੇ ਵਿੱਚ ਇਹ ਹੈਗਾ, ਮੈਂ ਵੀ ਸਬਜ਼ੀ ਲੈਣ ਆਇਆ ਸੀ, ਝੋਲਾ ਲੈ ਕੇ ਆਇਆ ਸੀ, ਮੈਂ ਝੋਲੀ ਲੈ ਕੇ ਆਉਣਾ ਹੁੰਦਾ ਗਾ ਜੀ, ਝੋਲਾ ਲੈ ਕੇ ਆਉਣਾ ਹੁੰਦਾ ਸਬਜ਼ੀ ਵਾਸਤੇ ਆ। ਤੂੰ ਮਹੀਨਾ ਪਹਿਲਾਂ ਅੱਧਾ ਝੋਲਾ ਲੈ ਜਾਂਦਾ ਸੀਗਾ, ਹੁਣ ਤਾਂ ਮੇਰੇ ਲਈ ਇਹ ਹਾਲ ਹੋ ਗਿਆ ਜੀ, ਮੈਂ ਇੱਕ ਇੱਕ ਚੀਜ਼ ਲੈ ਕੇ ਹਾਰ ਬਣਾ ਕੇ ਗਲ 'ਚ ਪਾ ਲਿਆ, ਇਹੀ ਜਾ ਕੇ ਮੈਂ ਰਸੋਈ 'ਚ ਟੰਗ ਦੂੰਗਾ, ਘਰ ਵਾਲੀ ਨੂੰ ਕਹਿ ਦੂੰਗਾ ਇਹਨੂੰ ਦੇਖ ਦੇਖ ਕੇ ਆਪਦਾ ਮੂੰਗੀ ਮਸਰੀ ਨੂੰ ਤੜਕਾ ਲਾ ਲਿਆ ਕਰ, ਇਹਨੂੰ ਦੇਖ ਲਿਆ ਕਰ ਵੀ ਅੱਜ ਖੀਰਾ ਬਣ ਗਿਆ, ਅੱਜ ਕੱਕੜੀ ਟਿੰਡੋ ਬਣਾ ਲਈ, ਅੱਜ ਇਹ ਬਣਾ ਲਿਆ, ਅੱਜ ਬੈਂਗਣ ਬਣਾ ਲਿਆ, ਬਸ ਇਹੀ ਚੱਲੂਗਾ ਜੀ।
ਜਲੰਧਰ ਪੱਛਮੀ ਜਿਮਨੀ ਚੋਣ ਲਈ ਭਾਰਤੀ ਜਨਤਾ ਪਾਰਟੀ ਵੱਲੋਂ ਚੋਣ ਕਮਿਸ਼ਨ ਕੋਲ ਇੱਕ ਹਲਫਨਾਮਾ ਦਾਇਰ ਕੀਤਾ ਗਿਆ, ਜਿਸ ਵਿੱਚ ਉਹਨਾਂ ਪਾਰਟੀ ਉਮੀਦਵਾਰ ਸ਼ੀਤਲ ਅੰਗੁਰਾਲ ਉੱਤੇ ਦਰਜ ਕੇਸਾਂ ਦਾ ਵੇਰਵਾ ਸਾਂਝਾ ਕੀਤਾ। ਉਹਨਾਂ ਦੱਸਿਆ ਕਿ ਮਾਮਲੇ ਦੀ ਸੁਣਵਾਈ ਅਦਾਲਤ ਵਿੱਚ ਵਿਚਾਰ ਅਧੀਨ ਹੈ। ਜਲੰਧਰ ਪੱਛਮੀ ਹਲਕੇ ਦੀ ਜਿਮਨੀ ਚੋਣ ਲਈ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਸ਼ੀਤਲ ਅੰਗੁਰਾਲ ਨੇ ਚੋਣ ਕਮਿਸ਼ਨ ਕੋਲ ਇੱਕ ਹਲਫਨਾਮਾ ਦਾਇਰ ਕੀਤਾ, ਜਿਸ ਵਿੱਚ ਉਹਨਾਂ ਆਪਣੇ ਉੱਤੇ ਦਰਜ ਮੁਕੱਦਮਿਆਂ ਦਾ ਵੇਰਵਾ ਸਾਂਝਾ ਕੀਤਾ। ਉਹਨਾਂ ਦੱਸਿਆ ਕਿ ਮਾਮਲਿਆਂ ਦੀ ਸੁਣਵਾਈ ਅਦਾਲਤ ਵਿੱਚ ਵਿਚਾਰ ਅਧੀਨ ਹੈ।
ਪੰਜਾਬੀ ਖਬਰਾਂ ਦੇ ਇਸ ਬੁਲੇਟਿਨ ਵਿੱਚ ਫਿਲਹਾਲ ਇੰਨਾ ਹੀ। ਜਾਂਦਿਆਂ ਦੇ ਨਜ਼ਰ ਮਾਰਦੇ ਹਾਂ ਮੌਸਮ ਦੇ ਹਾਲ ਤੇ। ਤੁਸੀਂ ਬਣੇ ਰਹੋ ਚੜ੍ਹਦੀ ਕਲਾ ਟਾਈਮ ਟੀਵੀ ਦੇ ਨਾਲ। ਧੰਨਵਾਦ।